ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਦਸੰਬਰ ਦੇ ਪਹਿਲੇ ਐਕਸਪ੍ਰੈਸ ਐਂਟਰੀ ਡਰਾਅ ਵਿੱਚ ਇੱਕ ਹਜ਼ਾਰ ਇੱਕ ਸੌ ਤੇਈ ਲੋਕਾਂ ਨੂੰ ਪੀਆਰ ਦੇ ਸੱਦੇ ਭੇਜੇ ਗਏ ਨੇ। Immigration, Refugee and Citizenship Canada I R C C ਨੇ ਮਹੀਨੇ ਦੇ ਪਹਿਲੇ ਐਕਸਪ੍ਰੈਸ ਐਂਟਰੀ ਡਰਾਅ ਦੇ ਵੇਰਵਿਆਂ ਦਾ ਐਲਾਨ ਕਰ ਦਿੱਤਾ। ਨਵੇਂ ਤੌਰ ਤੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀਐਨਪੀ ਦੇ ਤਹਿਤ ਸਥਾਈ ਨਿਵਾਸ ਲਈ ਅਰਜ਼ੀਆਂ ਦੇਣ ਲਈ ਇੱਕ ਹਜ਼ਾਰ ਇੱਕ ਸੌ ਤੇਈ ਸੱਦੇ ਜਾਰੀ ਕੀਤੇ ਗਏ ਨੇ। ਇਹ ਡਰਾਅ ਦੋ ਹਜ਼ਾਰ ਪੱਚੀ ਦਾ ਸਭ ਤੋਂ ਵੱਡਾ ਪੀਐਨਪੀ ਵਿਸ਼ੇਸ਼ ਐਕਸਪ੍ਰੈਸ ਐਂਟਰੀ ਡਰਾਅ ਦੱਸਿਆ ਜਾ ਰਿਹਾ ਹੈ, ਜੋ ਨਵੰਬਰ ਦੋ ਹਜ਼ਾਰ ਪੱਚੀ ਦੇ ਸ਼ੁਰੂ ਵਿੱਚ ਐਲਾਨੇ ਗਏ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਤਹਿਤ ਸੰਘੀ ਸਰਕਾਰ ਦੇ ਸੂਬਾਈ ਇਮੀਗ੍ਰੇਸ਼ਨ ਟੀਚਿਆਂ ਤੇ ਹਮਲਾਵਰ ਵਿਸਥਾਰ ਦੇ ਨਾਲ ਕਿਤੇ ਨਾ ਕਿਤੇ ਅੱਗੇ ਨਿਕਲ ਕੇ ਆਇਆ। ਘੱਟੋ ਘੱਟ ਵਿਆਪਕ ਰੈਂਕਿੰਗ ਸਿਸਟਮ ਸੀ ਆਰ ਐਸ ਦੋ ਹਜ਼ਾਰ ਘੱਟੋ ਘੱਟ ਵਿਆਪਕ ਰੈਂਕਿੰਗ ਸਿਸਟਮ ਸੀ ਆਰ ਐਸ ਸੱਤ ਸੌ ਉਨੱਤੀ ਦੇ ਕੱਟ ਆਫ ਦੇ ਨਾਲ ਇਸ ਦੌਰਾਨ ਘੱਟੋ ਘੱਟ ਸਕੋਰਿੰਗ ਨਾਮਜ਼ਦਗੀ ਆਧਾਰਿਤ ਚੋਣਾਂ ਦੇ ਰੁਝਾਨ ਜਾਰੀ ਰੱਖੇ ਗਏ ਨੇ, ਜੋ ਕੈਨੇਡਾ ਦੀ ਦੋ ਹਜ਼ਾਰ ਪੱਚੀ ਦੇ ਅਖੀਰ ਵਿੱਚ ਐਕਸਪ੍ਰੈਸ ਐਂਟਰੀ ਰਣਨੀਤੀ ਤੇ ਹਾਵੀ ਰਹੇ ਨੇ। ਤੇ ਉੱਥੇ ਦੱਸ ਦਈਏ ਕਿ ਇਸ ਵਿੱਚ ਕਿਸ ਨੂੰ ਕੀ ਪ੍ਰਾਪਤ ਹੋਇਆ, ਪੂਲ ਦੀ ਕੌਣ ਉਮੀਦਵਾਰ ਅਜੇ ਵੀ ਉਡੀਕ ਕਰ ਰਹੇ ਨੇ, ਇਹ ਸਾਰੇ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਦਸੰਬਰ ਦੋ ਹਜ਼ਾਰ ਪੱਚੀ ਦੇ ਐਕਸਪ੍ਰੈਸ ਐਂਟਰੀ ਡਰਾਅ ਦੇ ਵੇਰਵੇ ਦੇ ਵਿੱਚ ਅੱਠ ਦਸੰਬਰ ਦੋ ਹਜ਼ਾਰ ਪੱਚੀ ਦੇ ਐਕਸਪ੍ਰੈਸ ਐਂਟਰੀ ਡਰਾਅ ਦੇ ਆਧਾਰ ਤੇ ਇਹ ਵੇਰਵੇ ਨੇ। ਪ੍ਰੋਗਰਾਮ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀਐਨਪੀ, ਤਾਰੀਖ ਅੱਠ ਦਸੰਬਰ ਦੋ ਹਜ਼ਾਰ ਪੱਚੀ। ਸਭ ਤੋਂ ਘੱਟ ਦਰਜੇ ਵਾਲੇ ਸੱਦੇ ਦੇ ਉਮੀਦਵਾਰ ਸੀਆਰ ਸਕੋਰ ਸੱਤ ਸੌ ਉਨੱਤੀ, ਜਾਰੀ ਕੀਤੇ ਗਏ ਸੱਦਿਆਂ ਦੀ ਗਿਣਤੀ ਇੱਕ ਹਜ਼ਾਰ ਇੱਕ ਸੌ ਤੇਈ, ਲੋੜੀਂਦਾ ਰੈਂਕ ਇੱਕ ਹਜ਼ਾਰ ਇੱਕ ਸੌ ਤੇਈ ਜਾਂ ਇਸ ਤੋਂ ਉੱਪਰ। ਟਾਈ ਬ੍ਰੇਕਿੰਗ ਨਿਯਮ ਪੰਜ ਮਾਰਚ ਦੋ ਹਜ਼ਾਰ ਪੱਚੀ ਨੂੰ ਪੰਜ ਵੱਜ ਕੇ ਦਸ ਮਿੰਟ ਤੇ ਸ਼ੁਰੂ ਹੋਇਆ। ਜੇਕਰ ਇੱਕ ਤੋਂ ਵੱਧ ਉਮੀਦਵਾਰ ਦਾ ਸਭ ਤੋਂ ਘੱਟ ਸੀਆਰ ਸਕੋਰ ਘੱਟੋ ਘੱਟ ਹੁੰਦਾ ਹੈ, ਤਾਂ ਆਈਆਰਸੀ ਇਸ ਨੂੰ ਸਟੈਂਡਰਡ ਟਾਈ ਬ੍ਰੇਕਿੰਗ ਨਿਯਮ ਲਾਗੂ ਕਰ ਦਿੰਦਾ ਹੈ। ਉਸ ਉਮੀਦਵਾਰ ਦੀ ਚੋਣ ਕੀਤੀ ਜਿਸ ਨੇ ਪਹਿਲਾਂ ਆਪਣਾ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕੀਤਾ ਸੀ। ਇਸ ਸੱਦੇ ਵਿੱਚ ਕਿਸ ਨੂੰ ਕਿੰਨੇ ਸੱਦੇ ਮਿਲੇ, ਇਸ ਡਰਾਅ ਦਾ ਪੱਤਰ ਕਿਸ ਨੂੰ ਪ੍ਰਾਪਤ ਹੋਇਆ। ਹਰੇਕ ਉਮੀਦਵਾਰ ਇੱਕ ਪ੍ਰਭਾਵਸ਼ਾਲੀ ਲੋੜੀਂਦੀ ਜੋ ਲੋੜ ਹੈ ਉਸ ਨੂੰ ਪੂਰੀ ਕਰਦਾ ਤੇ ਉਸ ਕੋਲ ਵੈਧ ਸੂਬਾਈ ਨਾਮਜ਼ਦਗੀ ਹੋਣੀ ਜ਼ਰੂਰੀ ਹੈ। ਇਸ ਦਾ ਮਤਲਬ ਹੈ ਕਿ ਉਮੀਦਵਾਰ ਦਾ base express entry C R S score ਇੱਕ ਸੌ ਉਨੱਤੀ ਜਾਂ ਇਸ ਤੋਂ ਵੱਧ ਸੀ। ਸੂਬੇ ਨਾਮਜ਼ਦਗੀ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਛੇ ਸੌ ਸੀ ਆਰ ਐਸ ਅੰਕ ਪ੍ਰਾਪਤ ਕੀਤੇ। ਇਸ ਨਾਲ ਉਹਨਾਂ ਦਾ ਕੁੱਲ ਸਕੋਰ ਸੱਤ ਸੌ ਉਨੱਤੀ ਜਾਂ ਇਸ ਤੋਂ ਵੱਧ ਹੋ ਗਿਆ, ਜਿਸ ਨਾਲ ਉਹ ਸੱਦੇ ਦੇ ਯੋਗ ਬਣ ਗਏ। ਸਰਲ ਸ਼ਬਦਾਂ ਵਿੱਚ ਕਿਹਾ ਜਾਵੇ ਤਾਂ ਇੱਕ ਵੈਧ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਇੱਕ ਸੌ ਉਨੱਤੀ ਜਾਂ ਇਸ ਤੋਂ ਵੱਧ, ਇੱਕ ਆਮ ਸੀ ਆਰ ਐਸ ਸਕੋਰ, ਇੱਕ ਪ੍ਰਵਾਨਗੀ ਸੂਬੇ ਨਾਮਜ਼ਦਗੀ।
ਤੇ ਇਸ ਵਿੱਚ ਯੋਗ ਉਮੀਦਵਾਰਾਂ ਦੀ ਲਿਸਟ ਨੂੰ ਵੀ ਜਾਰੀ ਕੀਤਾ ਗਿਆ ਤੇ ਸਕੋਰ ਵੀ ਸਾਰਿਆਂ ਦੇ ਨਾਲ ਸਾਂਝੇ ਕਰ ਦਿੱਤੇ ਗਏ ਨੇ। ਸੋ ਕਿਤੇ ਨਾ ਕਿਤੇ ਇੱਕ ਵੱਡੀ ਗੁੱਡ ਨਿਊਜ਼ ਇਸ ਨੂੰ ਆਪਾਂ ਕਹਿ ਸਕਦੇ ਹਾਂ, ਜਿੱਥੇ ਕੈਨੇਡਾ ਦੇ ਵਿੱਚ ਪੀ ਐਨ ਪੀ ਦਾ ਇਹ ਵੱਡਾ ਡਰਾਅ ਦਸੰਬਰ ਮਹੀਨੇ ਦੇ ਵਿੱਚ ਕੱਢਿਆ ਗਿਆ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।